ਕੀ ਮਾਮਲਾ ਸਾਰਾ ਜੀ?
ਥਾਣੇ ਰਮਦਾਸ ਦੇ ਵਿੱਚ ਇੱਕ ਪਿੰਡ ਪੈਂਦਾ ਨਾਸੋਕੇ, ਉੱਥੇ ਸਵੇਰੇ ਇਨਫੋਰਮੇਸ਼ਨ ਮਿਲੀ ਸੀ ਕਿ ਕੋਈ ਡਰੋਨ ਦੀ ਐਕਟੀਵਿਟੀ ਹੋਈ ਆ। ਉਹ BSF ਦੇ ਨਾਲ ਕੰਬਾਈਨ ਆਪਰੇਸ਼ਨ ਕਰਕੇ ਜਦੋਂ ਸਰਚ ਕੀਤਾ ਤੇ ਉਹਦੇ ਵਿੱਚੋਂ ਦੋ ਪਿਸਟਲ ਤੇ ਚਾਰ ਮੈਗਜ਼ੀਨ ਰਿਕਵਰ ਹੋਏ ਆ ਤੇ ਫਿਲਹਾਲ ਇਨਵੈਸਟੀਗੇਸ਼ਨ ਜਾਰੀ ਆ। ਮੈਂ ਮੌਕੇ ਤੇ ਜਾ ਰਿਹਾ ਤੇ ਜਾ ਕੇ ਤੇ ਹੁਣੇ ਕਲੀਅਰ ਕਰਕੇ ਤੇ FIR lodge ਕਰਦੇ ਹਾਂ।
ਪੰਜਾਬ ਪੁਲਿਸ ਵੱਲੋਂ ਕਿਵੇਂ ਦੀ ਮੁਸਤੈਦੀ ਕੀਤੀ ਜਾ ਰਹੀ ਹੈ ਬਾਰਡਰ ਸੁਰੱਖਿਆ ਨੂੰ ਲੈ ਕੇ ਜਾਂ ਗਵਾਂਢੀ ਮੁਲਕ ਤੋਂ?
ਬਾਰਡਰ ਤੇ ਸਾਡੇ ਮੁਸਤੈਦੀ ਸੈਕੰਡ ਲਾਈਨ ਡਿਫੈਂਸ ਸਾਡੀ ਹੈਗੀ ਆ, ਮਜ਼ਬੂਤ ਕੀਤੀ ਹੋਈ ਆ ਤੇ BSF ਵੀ ਅਲਰਟ ਹੈਗੀ ਆ। ਬਾਕੀ ਰਾਤ ਨੂੰ SHO ਵੀ ਬਾਹਰ ਹੁੰਦੇ ਆ ਤੇ ਅਸੀਂ ਵੀ ਬਾਹਰ ਪੈਟਰੋਲਿੰਗ ਵਗੈਰਾ ਕਰਦੇ ਆ ਜੀ।
ਕੀ ਮਾਮਲਾ ਸਾਰਾ ਜੀ?
ਥਾਣੇ ਰਮਦਾਸ ਦੇ ਵਿੱਚ ਇੱਕ ਪਿੰਡ ਪੈਂਦਾ ਨਾਸੋਕੇ, ਉੱਥੇ ਸਵੇਰੇ ਇਨਫੋਰਮੇਸ਼ਨ ਮਿਲੀ ਸੀ ਕਿ ਕੋਈ ਡਰੋਨ ਦੀ ਐਕਟੀਵਿਟੀ ਹੋਈ ਆ। ਉਹ BSF ਦੇ ਨਾਲ ਕੰਬਾਈਨ ਆਪਰੇਸ਼ਨ ਕਰਕੇ ਜਦੋਂ ਸਰਚ ਕੀਤਾ ਤੇ ਉਹਦੇ ਵਿੱਚੋਂ ਦੋ ਪਿਸਟਲ ਤੇ ਚਾਰ ਮੈਗਜ਼ੀਨ ਰਿਕਵਰ ਹੋਏ ਆ ਤੇ ਫਿਲਹਾਲ ਇਨਵੈਸਟੀਗੇਸ਼ਨ ਜਾਰੀ ਆ। ਮੈਂ ਮੌਕੇ ਤੇ ਜਾ ਰਿਹਾ ਤੇ ਜਾ ਕੇ ਤੇ ਹੁਣੇ ਕਲੀਅਰ ਕਰਕੇ ਤੇ FIR lodge ਕਰਦੇ ਹਾਂ।
ਪੰਜਾਬ ਪੁਲਿਸ ਵੱਲੋਂ ਕਿਵੇਂ ਦੀ ਮੁਸਤੈਦੀ ਕੀਤੀ ਜਾ ਰਹੀ ਹੈ ਬਾਰਡਰ ਸੁਰੱਖਿਆ ਨੂੰ ਲੈ ਕੇ ਜਾਂ ਗਵਾਂਢੀ ਮੁਲਕ ਤੋਂ?
ਬਾਰਡਰ ਤੇ ਸਾਡੇ ਮੁਸਤੈਦੀ ਸੈਕੰਡ ਲਾਈਨ ਡਿਫੈਂਸ ਸਾਡੀ ਹੈਗੀ ਆ, ਮਜ਼ਬੂਤ ਕੀਤੀ ਹੋਈ ਆ ਤੇ BSF ਵੀ ਅਲਰਟ ਹੈਗੀ ਆ। ਬਾਕੀ ਰਾਤ ਨੂੰ SHO ਵੀ ਬਾਹਰ ਹੁੰਦੇ ਆ ਤੇ ਅਸੀਂ ਵੀ ਬਾਹਰ ਪੈਟਰੋਲਿੰਗ ਵਗੈਰਾ ਕਰਦੇ ਆ ਜੀ।